ਗਇਓ ਰਾਵਨ ਗਇਓ। ਜਾ ਕੋ ਬਹੁ ਪਰਵਾਹ। ਕਹੋ ਨਾਨਕ ਥਿਰ ਕਛ ਨਹੀਂ। ਸੁਪਨੀ ਜਿਉ ਸੰਸਾਰ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਰਮ ਸਨਮਾਨਯੋਗ ਸਤਿਗੁਰਾਂ ਦੀ ਸਾਜੀ ਨਿਵਾਜੀ ਸਾਧ ਸੰਗਤ ਜੀਓ, ਆਓ ਜਿਤਨੇ ਵੀ ਭਾਵਨਾ ਵਾਲੇ ਜਗਿਆਸੂ ਜਨ ਧੰਨ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੇ ਮੁਕੱਦਸ ਚਰਨਾਂ ਦੀ ਹਾਜ਼ਰੀ ਭਰ ਰਹੇ ਹੋ, ਵੱਡਿਆਂ ਭਾਗਾਂ ਵਾਲੇ ਹੋ ਗੁਰਮੁਖੋ। ਆਓ ਅੱਜ ਸਮੁੱਚੇ ਸੰਸਾਰ ਦੇ ਅੰਦਰ ਦੁਸਹਿਰੇ ਦੇ ਰੂਪ ਵਿੱਚ ਰਾਵਣ ਦੇ ਪੁਤਲੇ ਸਾੜੇ ਗਏ ਨੇ। ਕਿਉਂਕਿ ਰਾਵਣ ਇੰਨਾ ਮਾੜਾ ਨਹੀਂ ਸੀ। ਭਾਈ ਸਾਹਿਬ ਜੀ ਵੀ ਹੁਣੇ ਹੁਣੇ ਪੜ੍ਹ ਕੇ ਗਏ ਨੇ। ਪਰ ਜਦੋਂ ਬੰਦਾ ਹਾਰ ਜਾਂਦਾ ਨਾ, ਉਹਦੇ ਨਾਲ ਕਲਮ ਦੇ ਧਣੀ ਨਹੀਂ ਤੁਰਦੇ, ਬੁੱਧੀ ਦੇ ਧਣੀ ਨਹੀਂ ਤੁਰਦੇ, ਕਿਉਂਕਿ ਰਾਵਣ ਹਾਰ ਗਿਆ ਸੀ, ਉਹ ਦੁਸ਼ਟ ਆ। ਰਾਮ ਜਿੱਤ ਗਿਆ ਸੀ, ਉਹ ਭਗਵਾਨ। ਜੇ ਕਿਤੇ ਅਸੀਂ ਡਿਟੇਲ ਨਾਲ ਪੜ੍ਹੀਏ, ਇਤਿਹਾਸ ਨੂੰ ਇਮਾਨਦਾਰੀ ਨਾਲ ਦੇਖੀਏ, ਤੇ ਇੰਨਾ ਕਸੂਰ ਰਾਵਣ ਦਾ ਨਹੀਂ ਸੀ। ਦੁਨੀਆ ਦਾ ਇੱਕੋ ਇੱਕ ਗ੍ਰੰਥ ਹੈ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ, ਜਿੰਨਾ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਨੇ ਰਾਵਣ ਦੇ ਨਾਲ ਇਨਸਾਫ ਕੀਤਾ ਹੈ। ਮੈਂ ਬਾਣੀ ਦੀਆਂ ਤੁਕਾਂ ਤੁਹਾਡੇ ਨਾਲ ਸਾਂਝੀਆਂ ਕਰਨੀਆਂ ਨੇ।
ਦੇਖੋ, ਜਿਹਦੇ ਵਿੱਚ ਇੰਨੇ ਗੁਣ ਹੋਣ, ਉਹ 'ਚ ਅਵਗੁਣ ਵੀ ਜ਼ਰੂਰ ਹੁੰਦਾ ਹੈ। ਜਿਹਦੇ 'ਚ ਅਵਗੁਣ ਹੋਵੇ, ਉਹਦੇ ਵਿੱਚ ਗੁਣ ਵੀ ਇੱਕ ਜ਼ਰੂਰ ਹੁੰਦਾ ਹੈ। ਕਿਸੇ ਕਵੀ ਨੇ ਬੜਾ ਸੁੰਦਰ ਕਿਹਾ, ਮਾੜੇ ਬੰਦੇ ਵਿੱਚ ਵੀ ਕੋਈ ਗੁਣ ਚੰਗਾ ਹੋਵੇਗਾ, ਜਿਉਂ ਹੁੰਦਾ ਗੁਣਕਾਰੀ ਬਦਬੂ ਲਸਣ ਦੀ ਗੰਢੀ ਦਾ। ਹੁਣ ਮੈਂ ਸ਼ੁਰੂਆਤ ਕਰਨ ਲੱਗਾ। ਰਾਵਣ ਦੀ ਭੈਣ ਸੀ ਸਰੂਪ ਲਖਾ, ਤੇ ਉਸ ਸਮੇਂ ਵਿਸ਼ੰਬਰ ਦੀ ਮਰਿਆਦਾ ਸੀ ਵੀ ਬੱਚੀ ਖੁਦ ਆਪਣਾ ਵਰ ਚੁਣ ਸਕਦੀ ਹੈ। ਅੱਜ ਜਿੱਥੋਂ ਜੈ ਮਾਲਾ ਆਰੰਭ ਹੋਈ, ਅੱਜ ਮੈਨੂੰ ਮਾਫ ਕਰਨਾ, ਸਾਨੂੰ ਇੱਕ ਇੱਕ ਜਿਹੜਾ ਤਿਉਹਾਰ ਜੋ ਅਸੀਂ ਕਰਮ ਕਰਦੇ, ਸਾਨੂੰ ਗੁਰਮਤਿ ਦੇ ਉੱਤੇ ਪਰਖਣਾ ਚਾਹੀਦਾ ਹੈ। ਜਿਹੜੀ ਅਸਲ ਦੇ ਵਿੱਚ ਜੈ ਮਾਲਾ ਸਾਡੀ ਨਹੀਂ ਆ। ਕਈ ਵਾਰੀ ਸਿੱਖਾਂ ਦੇ ਘਰਾਂ ਦੇ ਵਿੱਚ ਵਿਆਹ ਹੁੰਦੇ ਨੇ, ਪਹਿਲਾਂ ਜੈ ਮਾਲਾ ਪਾਉਂਦੇ ਨੇ, ਬਾਅਦ ਚ ਆਣ ਕੇ ਆਨੰਦ ਕਾਰਜ ਕਰਾਉਂਦੇ। ਅਸਲ ਦੇ ਵਿੱਚ ਜਦੋਂ ਲੜਕੀ ਨੇ ਲੜਕੇ ਦੇ ਗਲ ਵਿੱਚ ਫੁੱਲਾਂ ਦੀ ਮਾਲਾ ਪਾ ਦਿੱਤੀ ਤੇ ਲੜਕੇ ਨੇ ਲੜਕੀ ਦੇ ਗਲ ਵਿੱਚ ਫੁੱਲਾਂ ਦੀ ਮਾਲਾ ਪਾ ਲਈ, ਤੇ ਉਹ ਸਮਝੋ ਵਿਆਹ ਹੋ ਗਿਆ। ਉਸ ਸਮੇਂ ਵਿਸ਼ੰਬਰ ਦੀ ਮਰਿਆਦਾ ਸੀ, ਸਮਾਜ ਨੇ ਇਹਨੂੰ ਇਜਾਜ਼ਤ ਦਿੱਤੀ ਹੋਈ ਸੀ। ਤੇ ਰਾਵਣ ਦੀ ਭੈਣ ਸੀ ਸਰੂਪ ਲਖਾ, ਰੱਬ ਨੇ ਸੁਹੱਪਣ ਬੜਾ ਦਿੱਤਾ ਸੀ। ਹੁਣ ਬੜੇ ਪਿਆਰ ਨਾਲ ਸੁਣਿਓ ਤੇ ਅੱਜ ਨਿਚੋੜ ਕੱਢਿਓ ਤੁਸੀਂ। ਉਹ ਗਈ ਰਾਮ ਕੋਲ ਤੇ ਰਾਵਣ ਨੇ ਕਿਹਾ ਵੀ ਮੈਂ, ਕਿਉਂਕਿ ਰੱਬ ਨੇ ਸੁਹੱਪਣ ਦਿੱਤਾ ਸੀ, ਉਹ ਕਹਿੰਦਾ ਵੀ ਮੈਂ ਨਹੀਂ, ਮੈਂ ਤਾਂ ਪਹਿਲਾਂ ਹੀ ਵਿਆਹਿਆ ਹੋਇਆ, ਮੇਰੇ ਭਰਾ ਲక్ష్ਮਣ ਨਾਲ ਗੱਲ ਕਰ ਲੈ। ਉਹ ਲక్ష్ਮਣ ਨਾਲ ਕੋਲ ਗਈ, ਉਹਨੇ ਇੱਕ ਗੱਲ ਕਹੀ, ਕਹਿਣ ਲੱਗੇ ਵੀ ਦੇਖ, ਮੈਂ ਤਾਂ ਪ੍ਰਣ ਕੀਤਾ ਕੁਆਰਾ ਰਹਿਣ ਦਾ, ਤੇ ਤੂੰ ਮੇਰੇ ਭਰਾ ਰਾਮ ਨਾਲ ਜਾ ਕੇ ਗੱਲ ਕਰ। ਉਹ ਫਿਰ ਰਾਮ ਕੋਲ ਆ ਗਈ। ਇੱਥੋਂ ਸਾਨੂੰ ਬੜਾ ਵਧੀਆ ਇੱਕ ਪਿਆਰਾ ਨੁਕਤਾ ਮਿਲਦਾ ਹੈ ਵੀ ਉਸ ਸਮੇਂ ਦੋ ਦੋ ਤਿੰਨ ਤਿੰਨ ਵਿਆਹ ਕਰਾਏ ਜਾਂਦੇ ਸਨ। ਜਿਉਂ ਲక్ష్ਮਣ ਰਾਮ ਦੇ ਕੋਲ ਭੇਜ ਰਿਹਾ ਵੀ ਤੂੰ ਉਹਦੇ ਨਾਲ ਗੱਲ ਕਰ, ਇਹਦੇ ਪ੍ਰਤੱਖ ਦੇ ਵਿੱਚੋਂ ਸਾਨੂੰ ਸਵਾਲ ਦਾ ਜਵਾਬ ਮਿਲ ਗਿਆ ਵੀ ਉਸ ਸਮੇਂ ਦੋ ਦੋ ਤਿੰਨ ਤਿੰਨ ਵਿਆਹ ਹੁੰਦੇ ਸਨ ਮਨੁੱਖ ਦੇ। ਰਾਮ ਦਾ ਪਿਤਾ ਦਸ਼ਰਥ ਹੈ, ਉਹਦੇ 4 ਵਿਆਹ ਨੇ। ਹੁਣ ਚਲੋ ਉਹ ਰਾਮ ਕੋਲ ਆਈ ਤੇ ਰਾਮ ਨੇ ਗੁੱਸੇ 'ਚ ਆਣ ਕੇ ਸਰੂਪ ਲਖਾ ਦਾ ਨੱਕ ਵੱਢ ਦਿੱਤਾ ਸੀ। ਹੁਣ ਸਰੂਪ ਲਖਾ ਕੌਣ ਹੈ? ਰਾਵਣ ਦੀ ਭੈਣ। ਹੁਣ ਰਾਵਣ ਨੂੰ ਦੇਖੋ ਕਿਤੇ, ਭਾਈ ਸਾਹਿਬ ਜੀ ਹੁਣੇ ਹੁਣੇ ਸ਼ਬਦ ਪੜ੍ਹ ਕੇ ਗਏ ਨੇ।
ਜਿਹਦੀ ਲੰਕਾ ਸੋਨੇ ਦੀ, ਸਮੇਂ ਦਾ ਰਾਜਾ ਹੈ, ਸੋਨੇ ਦੀ ਲੰਕਾ ਹੈ। ਦੇਖੋ, ਸੋਲਰ ਤਾਂ ਅੱਜ ਆਏ ਨੇ, ਉਸ ਸਮੇਂ Gurbani ਨੇ ਸਾਨੂੰ ਸੁਚੇਤ ਕੀਤਾ ਹੈ ਵੀ ਰਾਵਣ ਦੇ ਘਰ ਸੂਰਜ ਦੀਆਂ ਕਿਰਨਾਂ ਦੇ ਨਾਲ ਚੁੱਲ੍ਹਾ ਤਪਦਾ ਹੁੰਦਾ ਸੀ। ਚੰਦ ਸੂਰਜ ਦੋਇ ਤਪਤ ਰਸੋਈ ਬੈਸੰਤਰ ਵਾਕੇ ਕੱਪਰੇ ਤੇ। ਇੱਕੋ ਇੱਕ ਗੁਰੂ ਗ੍ਰੰਥ ਸਾਹਿਬ ਮਹਾਰਾਜ ਜਿਨ੍ਹਾਂ ਨੇ ਇਨਸਾਫ ਕੀਤਾ ਰਾਵਣ ਨਾਲ। ਸਮੇਂ ਦਾ ਰਾਜਾ ਹੈ ਤੇ ਇੰਨਾ ਉਹ ਸਮੇਂ ਅਮੀਰ ਹੈ, ਇਹਦੀ ਜਿਹੜੀ ਲੰਕਾ ਹੈ ਉਹ ਸੋਨੇ ਦੀ ਹੈ। ਅੱਗੇ ਤੁਰੋ, ਸੂਰਜ ਦੀਆਂ ਕਿਰਨਾਂ ਨਾਲ ਇਹਦਾ ਘਰ ਦਾ ਚੁੱਲ੍ਹਾ ਤਪਦਾ ਹੈ। ਹੁਣ ਉਹਦੀ ਭੈਣ ਦੀ ਨੱਕ ਵੱਢ ਦਿੱਤੀ ਜਾਏ ਤੇ ਬੰਦਾ ਕਿੱਥੇ ਰਹੇਗਾ? ਸਾਡੀ ਭੈਣ ਨੂੰ ਕੋਈ ਚੰਦ ਸ਼ਬਦ ਅਪਮਾਨ ਦੇ ਕਹਿ ਦੇ, ਸਾਡੇ ਤੋਂ ਬਰਦਾਸ਼ਤ ਆਪੋ ਆਪਣੇ ਸੀਨੇ ਤੇ ਹੱਥ ਰੱਖ ਕੇ ਦੇਖਿਓ ਅੱਜ ਜਰਾ, ਸਾਡੀ ਤਸਵੀਰ ਕੁਝ ਹੋਰ ਹੋ ਜਾਏਗੀ। ਅੱਜ ਮੈਂ ਸ਼ਾਮੀ ਦੇਖ ਰਿਹਾ ਸੀ ਵੀ ਕੀ ਹਾਲ ਕੀਤਾ, ਹਰ ਸਾਲ ਉਹਦਾ ਪੁਤਲਾ ਬਣਾ ਕੇ ਸਾੜਦੇ ਆ ਤੇ ਕਿੰਨੇ ਜਿਉਂਦੇ ਰਾਵਣ ਤੁਰੇ ਫਿਰਦੇ ਨੇ, ਕਿੰਨੇ ਜੇਲ੍ਹਾਂ 'ਚ ਡੱਕੇ ਬੈਠੇ ਨੇ। ਕਿ ਸਾਡੇ ਅੰਦਰੋਂ ਬੁਰਿਆਈਆਂ ਮਰ ਗਈਆਂ? ਜਿਹੜੇ ਅਸੀਂ ਪੁਤਲੇ ਸਾੜਦੇ ਹਾਂ, ਸਾਡੇ ਅੰਦਰੋਂ ਬੁਰਿਆਈਆਂ ਮਰ ਗਈਆਂ? ਤੇ ਕਿੰਨਾ ਕਿੰਨਾ ਪੈਸਾ ਜਿਹੜਾ ਅਸੀਂ ਖਰਚ ਕਰਦੇ ਹਾਂ, ਕਿਸੇ ਧੀ ਦੇ ਵਿਆਹ ਦੇ ਕਰ ਦਈਏ, ਕਿਸੇ ਦੀ ਪੜ੍ਹਾਈ ਤੇ ਖਰਚਾ ਕਰ ਦਈਏ। ਗੁਰੂ ਗ੍ਰੰਥ ਸਾਹਿਬ ਮਹਾਰਾਜ ਕਹਿੰਦੇ, ਅਕਲੀ ਸਾਹਿਬ ਸੇਵੀਐ ਅਕਲੀ ਕੀਜੈ ਦਾਨ। ਉਹ ਗੁਰਮੁਖੋ ਜਾਗੋ, ਪੰਜਾਬ ਦੀ ਧਰਤੀ ਤੇ ਹੜ੍ਹਾਂ ਦੀ ਮਾਰ ਆਈ ਹੈ। ਜਿੰਨਾ ਅਸੀਂ ਦੇਖੋ ਹਰੇਕ ਮਹੱਲੇ 'ਚ ਰਾਵਣ ਬਣਿਆ ਤੇ ਕਿੰਨਾ ਕਿੰਨਾ ਖਰਚਾ ਆਇਆ। ਕਿਤੇ ਇਹ ਪੈਸੇ ਅਸੀਂ ਬਚਾ ਕੇ ਉਹਨਾਂ ਹੜ੍ਹ ਪੀੜਤਾਂ ਤੱਕ ਪਹੁੰਚਾ ਦਿੰਦੇ, ਉਹਨਾਂ ਦੀ ਮਦਦ ਕਰ ਦਿੰਦੇ ਕਿਤੇ। ਤੇ ਅੱਜ ਕਿੰਨੇ ਰਾਵਣ ਤੁਰੇ ਫਿਰਦੇ ਨੇ। ਉਹਨੇ ਇੱਕ ਗੱਲ ਮਨ 'ਚ ਬਿਠਾ ਲਈ ਵੀ ਬਦਲਾ ਜ਼ਰੂਰ ਲਵਾਂਗਾ। ਕਿਸੇ ਦੀ ਭੈਣ ਦੀ ਨੱਕ ਵੱਢ ਦਿੱਤੀ ਜਾਵੇ, ਸਮੇਂ ਦਾ ਰਾਜਾ। ਫਿਰ ਚਾਰ ਵੇਦ ਕੰਠ ਨੇ। ਆ ਦੇਖੋ ਨਾ, ਰਾਵਣ ਦੇ 10 ਸਿਰ ਬਣਾਏ ਨੇ। ਤੁਸੀਂ ਆਪਣੇ ਆਪ ਗੁਰਮਤ ਦੀ ਰੋਸ਼ਨੀ ਥੱਲੇ ਦੇਖਿਓ ਵੀ 10 ਸਿਰਾਂ ਨਾਲ ਬਹਿ ਕਿੱਦਾਂ ਸਕਦਾ, ਤੁਰ ਕਿੱਦਾਂ ਸਕਦਾ। ਅਸਲ ਦੇ ਵਿੱਚ ਕੀ ਸੀ? ਉਹਦੇ ਵਿੱਚ 10 ਸਿਰਾਂ ਜਿੰਨਾ ਦਿਮਾਗ ਸੀ, 10 ਸਿਰਾਂ ਜਿੰਨਾ ਉਹਦੇ ਚ ਦਿਮਾਗ ਸੀ। ਤੇ ਮਨ ਦੀ ਇਕਾਗਰਤਾ ਤੋਂ ਬਿਨਾਂ ਧਾਰਮਿਕ ਗ੍ਰੰਥ ਨਹੀਂ ਕੰਠ ਹੋ ਸਕਦੇ। ਸਾਰੀ ਸਾਰੀ ਉਮਰਾਂ ਲੰਘ ਚੱਲੀਆਂ ਨੇ ਜਪਜੀ ਸਾਹਿਬ ਦਾ ਪਾਠ ਕਰਦਿਆਂ, ਸਾਰੀ ਸਾਰੀ ਉਮਰਾਂ ਲੰਘ ਚੱਲੀਆਂ ਨੇ ਜਾਪ ਸਾਹਿਬ ਦਾ ਪਾਠ ਕਰਦਿਆਂ, ਰਹਿਰਾਸ ਦਾ ਪਾਠ ਕਰਦਿਆਂ, ਅਜੇ ਤੱਕ ਕੰਠ ਨਹੀਂ ਹੋਈ।
ਕਿ ਉਹਦਾ ਕਿੰਨਾ ਮਨ ਸ਼ਾਂਤ ਸੀ ਜਿਹਨੂੰ ਚਾਰ ਵੇਦ ਕੰਠ ਨੇ। ਹੁਣ ਜਦੋਂ ਭੈਣ ਦੀ ਨੱਕ ਵੱਢੀ ਗਈ, ਉਹ ਕਹਿੰਦਾ ਵੀ ਸਮਾਂ ਆਏਗਾ, ਬਦਲਾ ਜ਼ਰੂਰ ਲਵਾਂਗਾ। ਤੂੰ ਮੇਰੀ ਨੱਕ ਵੱਢ ਦਿੱਤੀ ਏ, ਚੇਤੇ ਰੱਖੀ ਮੈਂ ਤੇਰੀ ਵੀ ਨੱਕ ਵੱਢਾਂਗਾ। ਸਮਾਂ ਤੁਰ ਪਿਆ, ਸ਼੍ਰੀ ਰਾਮਚੰਦਰ ਜੀ ਨੂੰ ਬਨਵਾਸ ਮਿਲਿਆ, ਹੁਣ ਜੰਗਲ ਵਿੱਚ ਨੇ। ਹੁਣ ਇੱਕ ਉੱਥੇ ਛਲ ਆਇਆ, ਛਲ ਬਣਿਆ ਵੀ ਸੁਨਹਿਰੀ ਰੰਗ ਦਾ ਹਿਰਨ, ਤੇ ਰਾਮ ਦੀ ਘਰਵਾਲੀ ਸੀਤਾ ਨੇ ਕਿਹਾ ਵੀ ਮੈਨੂੰ ਇਹ ਚਾਹੀਦਾ। ਰਾਮ ਨੇ ਬਥੇਰਾ ਸਮਝਾਇਆ ਵੀ ਇਹ ਛਲ ਹੈ ਇਹ। ਉਹਨੇ ਜਿੱਦ ਕੀਤੀ, ਚਲੋ ਰਾਮ ਜੀ ਗਏ, ਲక్ష్ਮਣ ਨੂੰ ਕੋਲ ਬਿਠਾ ਗਏ। ਹੁਣ ਜਦੋਂ ਨਾ ਆਏ ਰਾਮ ਜੀ ਤੇ ਉਸ ਸਮੇਂ ਫਿਰ ਸੀਤਾ ਕਹਿੰਦੀ ਹੈ ਲక్ష్ਮਣ ਨੂੰ, ਕਹਿੰਦੀ ਤੂੰ ਜਾ ਆਪਣੇ ਪਿੱਛੇ ਭਰਾ ਦਾ ਪਤਾ ਕਰਕੇ ਆ। ਉਹ ਕਹਿੰਦਾ ਮੇਰਾ ਭਰਾ ਡਿਊਟੀ ਲਾ ਕੇ ਗਿਆ। ਉਹ ਕਹਿੰਦੀ ਨਹੀਂ ਤੂੰ ਜਾ। ਫਿਰ ਉਹਨੇ ਲੀਹ ਖਿੱਚੀ ਸੀ। ਤੁਸੀਂ ਸਾਰੀ ਰਾਮਲੀਲਾ ਸਾਰਾ ਦੇਖਿਆ ਹੀ ਇਤਿਹਾਸ। ਅਸੀਂ ਆਪਣਾ ਇਤਿਹਾਸ ਘੱਟ ਪੜ੍ਹਦੇ ਹਾਂ, ਦੂਜਿਆਂ ਦਾ ਇਤਿਹਾਸ ਜ਼ਿਆਦਾ ਪੜ੍ਹਦੇ ਹਾਂ। ਹੁਣ ਉਸ ਤੋਂ ਬਾਅਦ ਹੋਇਆ ਇਦਾਂ ਹੀ, ਉਹਨੇ ਇੱਕ ਲੀਕ ਖਿੱਚ ਦਿੱਤੀ, ਕਹਿਣ ਲੱਗੇ ਕੋਈ ਵੀ ਆਏ ਲੀਕ ਤੋਂ ਬਾਹਰ ਨਹੀਂ ਤੂੰ ਜਾਣਾ। ਚਲਾ ਗਿਆ। ਹੁਣ ਰਾਵਣ ਮੰਗਤਾ ਬਣ ਕੇ ਆਇਆ। Gurbani ਨੂੰ ਪੜ੍ਹੋ ਕਿਤੇ। ਹੁਣ ਉਹਨੇ ਕਿਹਾ ਵੀ ਖੈਰ ਪਾ, ਉਹ ਖੈਰ ਪਾਉਂਦੀ ਪਰ ਉਹਦਾ ਵੱਸ ਨਹੀਂ ਚੱਲਦਾ। ਫਿਰ ਉਹ ਕਹਿੰਦਾ ਜੇ ਤੂੰ ਪਾਉਣੀ ਹੈ ਲੀਕ ਤੋਂ ਬਾਹਰ ਆ, ਕਿਉਂਕਿ Gurbani ਨੇ ਵੀ ਸਾਨੂੰ ਸੁਚੇਤ ਕੀਤਾ। ਜਦੋਂ ਤੁਸੀਂ Gurbani ਪੜ੍ਹੋਗੇ ਨਾ ਤੇ ਬਾਣੀ ਵਿੱਚ ਪਾਵਨ ਬਚਨ ਆਉਂਦੇ ਨੇ, ਤਾਤੀ ਵਾਓ ਨਾ ਲੱਗੀ ਪਾਰ ਬ੍ਰਹਮ ਸ਼ਰਨਾਏ, ਚੌਗਿਰਦ ਹਮਾਰੇ ਰਾਮਕਾਰ, ਦੁੱਖ ਲੱਗੈ ਨਾ ਭਾਈ। ਚਲੋ ਉਹ ਬਾਹਰ ਆਈ ਤੇ ਰਾਵਣ ਚੁੱਕ ਕੇ ਲੈ ਗਿਆ। ਤੇ ਫਿਰ ਇਹਨੂੰ ਬੜੇ ਪਿਆਰ ਨਾਲ ਦਰਸ਼ਨ ਕਰਿਓ, ਜੀਵਨ ਪਾਕ ਤੇ ਪਵਿੱਤਰ ਸੀ ਦੋਵਾਂ ਦਾ। ਵੱਖਰੀ ਰਿਹਾਇਸ਼ ਬਣਾਈ ਸੀ, ਤੁਹਾਨੂੰ ਉੱਥੇ ਰੱਖਿਆ। ਫਿਰ ਤੁਹਾਨੂੰ ਪਤਾ ਹੋਵੇਗਾ ਵੀ ਰਾਮ ਨੇ ਅਗਨੀ ਪ੍ਰੀਖਿਆ ਵੀ ਲਈ ਸੀ ਤੇ ਅਗਨੀ ਪ੍ਰੀਖਿਆ ਦੇ ਵਿੱਚ ਸੀਤਾ ਬਿਲਕੁਲ ਪਵਿੱਤਰ ਨਿਕਲੀ ਸੀ। ਦੇਖੋ ਆਪਾਂ ਸਾਰੇ ਗ੍ਰਸਤੀ ਬੈਠੇ ਹਾਂ, ਇਸਤਰੀ ਨੂੰ ਪਤੀ ਉੱਤੇ ਭਰੋਸਾ ਨਾ ਹੋਵੇ ਤੇ ਪਤੀ ਨੂੰ ਇਸਤਰੀ ਤੇ ਭਰੋਸਾ ਨਾ ਹੋਵੇ, ਉਹ ਘਰ ਕਦੀ ਚੱਲਿਆ ਨਹੀਂ ਕਰਦੇ। ਇਹ ਭਰੋਸੇ ਦੀ ਤੰਦ ਤੇ ਖੜੇ ਨੇ, ਬੜੀ ਨਾਜ਼ੁਕ ਤੰਦ ਹੈ।
ਹੁਣ ਜਦੋਂ ਰਾਮ ਨੇ ਅਗਨੀ ਪ੍ਰੀਖਿਆ ਲਈ ਸੀ, ਬਿਲਕੁਲ ਪਵਿੱਤਰ ਨਿਕਲੀ ਸੀ, ਤੇ ਰਾਮ ਨੂੰ ਫਿਰ ਵੀ ਭਰੋਸਾ ਨਹੀਂ ਸੀ। ਫਿਰ ਹੋਇਆ ਕੀ? ਫਿਰ ਮਹਾਭਾਰਤ ਦਾ, ਜੇ ਤੁਸੀਂ ਕਿਤੇ ਇਹਨਾਂ ਦੋਵਾਂ ਨੂੰ ਵੱਖਰਿਆਂ ਕਰ ਦਿਓ, ਸਰੂਪ ਲਖਾ ਨੂੰ ਵੱਖਰਿਆਂ ਕਰ ਦਿਓ, ਰਾਮ ਨੂੰ ਵੱਖਰਿਆਂ ਕਰ ਦਿਓ, ਤੇ ਮਹਾਭਾਰਤ ਦਾ ਜੰਗ ਹੋਣਾ ਹੀ ਨਹੀਂ ਸੀ। ਇਹ ਸਾਰੀ ਸਟੋਰੀ ਇੱਥੋਂ ਹੀ ਬਣਦੀ ਹੈ। ਹੁਣ ਚਲੋ ਬਦਲੇ ਦੀ ਭਾਵਨਾ ਚੱਲੀ, ਤੇ ਸਾਡੀ ਇੱਕ ਪੰਜਾਬੀਆਂ ਦੀ ਕਹਾਵਤ ਹੈ, ਘਰ ਦਾ ਭੇਤੀ ਲੰਕਾ ਢਾਵੈ। ਦੇਖੋ ਨਾ, ਜਦੋਂ ਵੀ ਕੌਮਾਂ ਦੇ ਵਿੱਚ ਭਰਾ ਮਾਰੂ ਜੰਗ ਚੱਲਦੀ ਹੈ, ਉਹ ਕੌਮਾਂ ਹਾਰਦੀਆਂ ਨੇ। ਜਦੋਂ ਕੌਮਾਂ ਵਿੱਚ ਭਰਾ ਮਾਰੂ ਜੰਗ ਚੱਲੇਗੀ, ਕਦੀ ਵੀ ਜਿੱਤ ਨਹੀਂ ਮਿਲੇਗੀ। ਤੇ ਗੁਰੂ ਕਿਰਪਾ ਕਰੇ ਕੌਮਾਂ ਸਾਰੀਆਂ ਦੇ ਉੱਤੇ ਭਰਾ ਮਾਰੂ ਜੰਗ ਨਾ ਚੱਲੇ। ਹੁਣ ਭਰਾ ਨੇ ਸਾਰੇ ਭੇਤ ਦੇ ਦਿੱਤੇ ਰਾਮ ਨੂੰ ਵੀ ਰਾਵਣ ਨੇ ਇਦਾਂ ਨਹੀਂ ਮਰਨਾ, ਜੇ ਇਹਨੂੰ ਖਤਮ ਕਰਨਾ ਹੈ ਇਹਦੀ ਧੁੰਨੀ ਵਿੱਚ ਤੀਰ ਮਾਰ। ਫਿਰ ਦੇਖੋ ਤੁਸੀਂ ਅੱਜ ਸਾਰਾ ਕੁਝ ਆਪਣੇ ਅੱਖਾਂ ਨਾਲ ਦੇਖੀ ਹੋਣਾ। ਬੜੇ ਬੜੇ ਥਾਂ ਇੱਥੇ ਐਸੇ ਨੇ ਜਿੱਥੇ ਰਾਵਣ ਦੀ ਪਹਿਲਾਂ ਪੂਜਾ ਕੀਤੀ ਜਾਂਦੀ ਹੈ। ਤੁਸੀਂ ਦੇਖੋ ਅੱਜ ਵੀ ਜਦੋਂ ਪੁਤਲੇ ਨੂੰ ਅੱਗ ਲਾਈ ਗਈ, ਸਭ ਤੋਂ ਪਹਿਲਾਂ ਸਾਰੇ ਆਏ, ਸਾਰਿਆਂ ਨੇ ਪਰਿਕਰਮਾ ਕੀਤੀ। ਤੇ ਜੇ ਉਹ ਇੰਨਾ ਹੀ ਬੁਰਾ ਸੀ ਤੇ ਫਿਰ ਉਹਦੀ ਪੂਜਾ ਕਿਉਂ ਕਰਦੇ ਹੋ? ਜੇ ਉਹ ਇੰਨਾ ਹੀ ਮਾੜਾ ਸੀ ਤੇ ਫਿਰ ਉਹਦੀ ਪੂਜਾ ਕਰਨ ਦੀ ਕੀ ਲੋੜ ਹੈ? ਸਾਰੀ ਸਾਰੀ ਦਿਹਾੜੀ ਅੱਜ ਪੂਜਾ ਕਰਨੀ, ਪੂਜਾ ਤੋਂ ਬਾਅਦ ਫਿਰ ਬਾਅਦ ਵਿੱਚ ਕੀ ਹੁੰਦਾ ਹੈ? ਸਾਨੂੰ ਲੋੜ ਹੈ ਇੱਧਰ ਜ਼ਰੂਰ ਝਾਤ ਮਾਰਨ ਦੀ। ਜੇ ਇੰਨੇ ਪੁਰਸ਼ ਮਾੜਾ, ਸਾਨੂੰ ਲੋੜ ਹੀ ਨਹੀਂ ਪੂਜਾ ਕਰਨ ਦੀ। ਫਿਰ ਹੋਇਆ ਕੀ, ਇਹ ਸਾਰਾ ਕੁਝ ਵਾਪਰਦਾ ਹੈ। ਰਾਮ ਪੱਥੇ ਚੋਂ ਤੀਰ ਕੱਢ ਕੇ ਰਾਵਣ ਨੂੰ ਸੁੱਟਦਾ। ਹੁਣ ਉਹ ਤੀਰਾਂ ਦੀ ਸੇਜਾ ਉੱਤੇ ਸੁੱਤਾ ਪਿਆ। ਕਈ ਵਾਰੀ ਬੰਦਾ ਜਿੱਤ ਕੇ ਵੀ ਹਾਰਿਆ ਹੁੰਦਾ ਤੇ ਕਈ ਵਾਰੀ ਹਾਰ ਕੇ ਵੀ ਜਿੱਤਿਆ ਹੁੰਦਾ। ਹੁਣ ਆਖਰੀ ਸਾਹਾਂ ਤੇ ਹੈ। ਰਾਮ ਆਪਣੇ ਭਰਾ ਲਕਸ਼ਮਣ ਨੂੰ ਕਹਿੰਦਾ, ਅਸੀਂ ਬਹੁਤ ਵੱਡਾ ਗਿਆਨੀ ਡੇਗ ਦਿੱਤਾ, ਤੇ ਮੈਨੂੰ ਮਾਫ ਕਰਨਾ, ਸਾਡੀ ਕੌਮ ਨੇ ਬਹੁਤ ਵੱਡੇ ਵੱਡੇ ਗਿਆਨੀ ਡੇਗੇ। ਅੱਜ ਮਾਰੋ ਝਾਤ ਅੰਦਰ, ਮੈਂ ਅੱਜ ਵੀ ਪੜ੍ਹ ਰਿਹਾ ਸੀ, ਕਹਿਣ ਲੱਗੇ ਕੋਈ ਨਾ ਨਸ਼ਾ ਕਰਨ ਵਾਲਾ ਪੁਰਸ਼ ਤੁਰਿਆ ਜਾ ਰਿਹਾ ਸੀ, ਉਹਦਾ ਬੈਲੈਂਸ ਵਿਗੜ ਰਿਹਾ, ਕਦੇ ਸੱਜੇ ਜਾਂਦਾ ਸੀ, ਕਦੇ ਖੱਬੇ ਜਾਂਦਾ ਸੀ, ਕਦੇ ਖੱਬੇ ਜਾਂਦਾ ਸੀ, ਕਦੇ ਸੱਜੇ ਜਾਂਦਾ ਸੀ। ਤੇ ਉੱਥੇ ਕੋਈ ਮਹਾਤਮਾ ਤੁਰਿਆ ਜਾਂਦਾ ਤੇ ਉਹਨੇ ਇੱਕ ਗੱਲ ਕਹੀ, ਕਹਿਣ ਲੱਗਾ ਨੌਜਵਾਨਾ ਸੰਭਲ ਕੇ ਤੁਰ, ਡਿੱਗ ਪਏਗਾ। ਜਦੋਂ ਇੰਨੀ ਗੱਲ ਕਹੀ ਨਾ, ਤੇ ਜਿਹੜੀ ਨੌਜਵਾਨ ਨੇ ਮਹਾਤਮਾ ਨੂੰ ਗੱਲ ਕਹੀ ਉਹ ਸਿਰ ਤੋਂ ਲੈ ਕੇ ਪੈਰਾਂ ਤੱਕ ਹਿਲਾ ਕੇ ਚਲੀ ਗਈ। ਕਹਿਣ ਲੱਗਾ ਮਹਾਤਮਾ ਜੀ ਚੇਤੇ ਰੱਖਿਓ, ਮੈਂ ਡਿੱਗ ਪਿਆ ਤੇ ਮੈਨੂੰ ਕਿਸੇ ਨਾ ਕਿਸੇ ਨੇ ਠਾ ਦੇਣਾ, ਨਾ ਠਾਏਗਾ ਕੋਈ ਗੱਲ ਨਹੀਂ, ਮੇਰਾ ਨਸ਼ਾ ਉਤਰੇਗਾ, ਮੈਂ ਆਪ ਹੀ ਉੱਠ ਕੇ ਤੁਰ ਪਾਂਗਾ। ਚੇਤੇ ਰੱਖਿਓ ਜੇ ਤੁਸੀਂ ਡਿੱਗ ਪਏ ਨਾ ਤੇ ਤੁਹਾਨੂੰ ਕਿਸੇ ਨੇ ਨਹੀਂ ਠਾਣਾ। ਸਾਡੀ ਕੌਮ ਨੇ ਵੀ ਬੜੇ ਬੜੇ ਵੱਡੇ ਵਿਦਵਾਨ ਡੇਗ ਦਿੱਤੇ। ਅੱਜ ਕੱਲ ਕੋਈ ਧਰਮੀ ਬੰਦੇ ਨੂੰ ਬਾਂਹ ਫੜ ਕੇ ਨਹੀਂ ਠਾਉਂਦਾ। ਅੱਜ ਹੈ ਕੋਈ ਐਸਾ ਵੀ ਧਰਮੀ ਬੰਦੇ ਤੋਂ ਕੋਈ ਗਲਤੀ ਹੋ ਜਾਏ ਤੇ ਉਹਨੂੰ ਬਾਂਹ ਫੜ ਕੇ ਠਾਏ? ਸਭ ਲਤਾੜਨ ਵਾਲੇ ਹੀ ਨੇ। ਤੇ ਸਾਡੀ ਕੌਮ ਨੇ ਵੀ ਇਦਾਂ ਹੀ ਬੜਾ ਕੁਝ ਕੀਤਾ। ਚਲੋ ਮੈਂ ਜਿਹੜੇ ਆਪਣੇ ਪੱਖ ਵਾਲੇ ਪਾਸੇ ਨੂੰ ਆਉਣਾ ਸੀ। ਹੁਣ ਤੀਰਾਂ ਦੀ ਸੇਜਾ ਉੱਤੇ ਸੁੱਤਾ ਹੈ ਤੇ ਰਾਮ ਕਹਿੰਦਾ ਆਪਣੇ ਭਰਾ ਨੂੰ, ਲక్ష్ਮਣ ਨੂੰ ਕਹਿੰਦਾ, ਜਾ ਅੱਜ ਬਹੁਤ ਵੱਡਾ ਗਿਆਨੀ ਅਸੀਂ ਡੇਗ ਦਿੱਤਾ, ਚਾਰ ਵੇਦ ਕੰਠ ਨੇ, ਜਾ ਕੋਈ ਜ਼ਿੰਦਗੀ ਦਾ ਇਹਦੇ ਕੋਲੋਂ ਸਬਕ ਲੈ ਕੇ ਆ। ਹੁਣ ਰਾਵਣ ਪਿਆ ਹੋਇਆ ਸੇਜਾਂ ਤੇ ਤੀਰਾਂ ਦੀ, ਲక్ష్ਮਣ ਜਾਂਦਾ ਉਹਦੇ ਸਿਰ ਵਾਲੇ ਪਾਸੇ ਖਲੋਂਦਾ। ਸਿਰ ਵਾਲੇ ਪਾਸੇ ਖਲੋ ਕੇ ਕਹਿੰਦਾ ਭਗਵਾਨ ਕੋਈ ਗਿਆਨ ਦੀ ਦਾਤ ਬਖਸ਼ੋ। ਉਹ ਅੱਖਾਂ ਖੋਲ ਕੇ ਮੁਸਕਰਾ ਕੇ ਅੱਖਾਂ ਬੰਦ ਕਰ ਲੈਂਦਾ, ਬੋਲਦਾ ਨਹੀਂ ਕੁਛ, ਉਹ ਵਾਪਸ ਆ ਜਾਂਦਾ। ਤੇ ਰਾਮ ਨੂੰ ਆਣ ਕੇ ਕਹਿੰਦਾ, ਕਹਿਣ ਲੱਗੇ ਵੀ ਉਹ ਤਾਂ ਕੁਛ ਬੋਲਦਾ ਹੀ ਨਹੀਂ, ਤੁਸੀਂ ਭੇਜਿਆ ਗਿਆਨ ਲੈਣ ਵਾਸਤੇ। ਉਹ ਕਹਿਣ ਲੱਗੇ ਤੁਸੀਂ ਗਿਆਨ ਮੰਗਿਆ ਕਿਹੜੇ ਪਾਸੇ ਖਲੋ ਕੇ? ਕਹਿੰਦੇ ਸਿਰ ਵਾਲੇ ਪਾਸੇ। ਕਹਿੰਦਾ ਇੱਥੇ ਤੇ ਕਮੀ ਹੈ। ਚਾਰ ਵੇਦ ਕੰਠ ਨੇ, ਦੁਨੀਆ ਦਾ ਰਾਜਾ ਹੈ, ਦੁਨੀਆ ਦਾ ਹਰੇਕ ਸੁੱਖ ਸਹੂਲਤ ਆ ਉਹਦੇ ਕੋਲ, ਗਿਆਨ ਲੈਣਾ ਤਾਂ ਉਹਦੇ ਪੈਰਾਂ ਵਾਲੇ ਪਾਸੇ ਖਲੋ ਕੇ ਗਿਆਨ ਲੈ। ਹੁਣ ਲక్ష్ਮਣ ਜੀ ਜਾਂਦੇ ਆ ਤੇ ਜਾ ਕੇ ਉਹਦੇ ਪੈਰਾਂ ਵਾਲੇ ਪਾਸੇ ਖਲੋ ਕੇ ਨਾ ਰਾਵਣ ਦੇ ਕਹਿੰਦੇ ਭਗਵਾਨ ਕੋਈ ਜ਼ਿੰਦਗੀ ਦਾ ਗਿਆਨ ਦਿਓ। ਉਹਨੇ ਤਿੰਨ ਨੁਕਤੇ ਦਿੱਤੇ ਬੜੇ ਪਿਆਰੇ, ਜੇ ਕਿਤੇ ਅਸੀਂ ਆਪਣੇ ਜੀਵਨ ਦੇ ਵਿੱਚ ਧਾਰਨ ਕਰ ਲਈਏ ਨਾ ਤੇ ਮੈਂ ਕਹਿੰਦਾ ਬਹੁਤ ਵੱਡੀਆਂ ਰੂਹਾਨੀਅਤ ਨੂੰ ਛੂਹਾਂਗੇ।
ਉਹਨੇ ਸਾਹਮਣੇ ਦੇਖ ਕੇ ਨਾ ਲక్ష్ਮਣ ਨੂੰ ਕਹਿਣ ਲੱਗੇ, ਪਹਿਲੀ ਗੱਲ ਕਦੀ ਵੀ ਦੁਸ਼ਮਣ ਨੂੰ ਮਾੜਾ ਨਹੀਂ ਸਮਝਣਾ ਚਾਹੀਦਾ। ਕਦੀ ਵੀ ਦੁਸ਼ਮਣ ਨੂੰ ਮਾੜਾ ਨਹੀਂ ਸਮਝਣਾ ਚਾਹੀਦਾ। ਦੂਜੀ ਗੱਲ, ਦਿਲ ਦਾ ਭੇਦ ਨਹੀਂ ਦੇਣਾ ਚਾਹੀਦਾ। ਜੇ ਕਿਤੇ ਮੈਂ ਆਪਣੇ ਭਰਾ ਨੂੰ ਭੇਤ ਦੇ ਦਿੱਤਾ ਤੇ ਉਹ ਜਾ ਕੇ ਅੱਗੇ ਰਲ ਗਿਆ, ਅੱਜ ਆਹ ਅਵਸਥਾ ਬਣ ਗਈ। ਤੀਸਰਾ ਕੰਮ, ਸ਼ੁਭ ਕੰਮ ਵਿੱਚ ਕਦੀ ਦੇਰੀ ਨਹੀਂ ਲਾਣੀ ਚਾਹੀਦੀ। ਤੇ Gurbani ਵੀ ਸਾਨੂੰ ਸੁਚੇਤ ਕਰਦੀ ਹੈ ਵੀ ਬੰਦਿਆ ਮਾੜਾ ਕੰਮ ਕਰਨਾ ਹਜ਼ਾਰ ਵਾਰੀ ਸੋਚ, ਚੰਗਾ ਕੰਮ ਕਰਨਾ ਤੇ ਸਕਿੰਟ ਨਾ ਲਾ। ਨਾ ਬਿਲੰਬ ਧਰਮੰ ਨਾ ਬਿਲੰਬ ਪਾਪੰ ਦੜੰਤ ਨਾਮੰ। ਧਰਮ ਕਮਾਣਾ ਹੋਵੇ ਕਦੀ ਦੇਰੀ ਨਹੀਂ ਕਰਨੀ ਚਾਹੀਦੀ, ਮਾੜਾ ਕੰਮ ਕਰਨਾ ਹੋਵੇ ਹਜ਼ਾਰ ਵਾਰ ਸੋਚਣਾ ਚਾਹੀਦਾ। ਤੇ Gurbani ਕਹਿੰਦੀ ਬੰਦੇ ਦੀ ਫਿਕਰਤ ਕੀ ਹੈ? ਚੰਗਿਆਈ ਆਲਕ ਕਰੇ ਬੁਰਿਆਈ ਹੋਏ ਸ਼ੇਰ। ਚੰਗਾ ਕੰਮ ਕਰਨਾ ਹੋਵੇ ਹਜ਼ਾਰਾਂ ਵਾਰੀ ਸੋਚਦਾ ਹੈ, ਮਾੜਾ ਕੰਮ ਕਰਨਾ ਹੋਵੇ ਫਟ ਸ਼ੇਰ ਹੁੰਦਾ ਹੈ। ਵਿਪਰੀਤ ਰੀਤ ਹੈ। ਤੇ ਬਾਬਾ ਜੀ ਨੇ ਸਾਨੂੰ ਸੁਚੇਤ ਕੀਤਾ, ਬੁਰੇ ਕਾਮ ਕੋ ਊਠ ਖਲੋਇਆ, ਨਾਮ ਕੀ ਬੇਲਾ ਪੈ ਪੈ ਸੋਇਆ। ਆ ਸਾਡੀ ਵਿਪਰੀਤ ਹੈ। ਤੇ Gurbani ਨੇ ਕਿਹਾ ਚੰਗਾ ਕੰਮ ਕਰਨਾ ਬੰਦਿਆ ਕਦੀ ਦੇਰੀ ਨਾ ਕਰ, ਕੱਲ ਤੇ ਕਦੀ ਨਾ ਰੱਖ, ਹੁਣੇ ਸ਼ੁਰੂ ਕਰ। ਮਾੜਾ ਕੰਮ ਕਰਨਾ ਹਜ਼ਾਰਾਂ ਵਾਰੀ ਸੋਚ। ਤੇ ਸੱਚਮੁੱਚ ਹਰ ਸਾਲ ਉਹਦਾ ਵਿਚਾਰੇ ਦਾ ਅਸੀਂ ਪੁਤਲਾ ਸਾੜਦੇ ਹਾਂ। ਤੇ ਅੱਜ ਕਿੰਨੇ ਜਿਉਂਦੇ ਰਾਵਣ ਤੁਰੇ ਫਿਰਦੇ, ਸਾਡਾ ਉਧਰ ਹੈ ਧਿਆਨ। ਅੱਜ ਵਾਲੇ ਦਿਨ ਅਸੀਂ ਇੱਕ ਪ੍ਰਣ ਕਰੀਏ, ਆਪਣੇ ਅੰਦਰੋਂ ਬੁਰਾਈਆਂ ਨੂੰ ਖਤਮ ਕਰੀਏ, ਸਾਡੇ ਅੰਦਰ ਰਾਵਣ ਬਿਰਤੀ ਕਿਤੇ ਖਤਮ ਹੋ ਜਾਏ, ਮਾੜੀ ਬਿਰਤੀ ਸਾਡੇ ਅੰਦਰੋਂ ਚਲੀ ਜਾਏ। ਤੇ ਫਿਰ ਰਾਵਣ ਸ਼ਿਵ ਜੀ ਦਾ ਅਟੁੱਟ ਭਗਤ ਸੀ, ਇਹਦੀ ਭਗਤੀ ਬਹੁਤ ਸੀ। Gurbani ਅਸੀਂ ਚੌ ਬੋਲੇ ਪੜ੍ਹਦੇ ਹਾਂ ਨਾ ਗੁਰੂ ਅਰਜਨ ਦੇਵ ਮਹਾਰਾਜ ਦੇ, ਉਹਨਾਂ ਵਿੱਚ ਜ਼ਿਕਰ ਆਇਆ ਹੈ, ਸੰਮਨ ਜਿਉ ਇਸ ਪ੍ਰੇਮ ਕੀ ਦਮ ਕਿਉ ਹੋਤੀ ਸਾਟ, ਰਾਵਣ ਹੁਤੇ ਸੈ ਰੰਕ ਨੇ ਜਿਨ ਸਿਰ ਦੀਨੇ ਕਾਟ। ਜੇ ਰੱਬ ਦੀ ਬਖਸ਼ਿਸ਼ ਚੰਦ ਛਿੱਲੜਾਂ ਨਾਲ ਮਿਲਦੀ ਹੁੰਦੀ, ਰਾਵਣ ਕੰਗਾਲ ਥੋੜੀ ਸੀ। ਸੰਮਨ ਜਿਉ ਇਸ ਪ੍ਰੇਮ ਕੀ ਦਮ ਕਿਉ ਹੋਤੀ ਸਾਟ। ਦਮ ਦਾ ਅੱਖਰੀ ਅਰਥ ਹੈ ਦਮੜੇ, ਮਾਇਆ। ਹੁਣੇ ਉਹਨੇ ਬੇਨਤੀ ਕੀਤੀ ਹੈ, ਜਿਹਦੀ ਲੰਕਾ ਸਿਉਨੇ ਦੀ, ਕਿਉਂਕਿ ਆਮ ਮਨੁੱਖ ਥੋੜੀ ਸੀ, ਸਮੇਂ ਦਾ ਰਾਜਾ ਸੀ। ਸੰਮਨ ਜਿਉ ਇਸ ਪ੍ਰੇਮ ਕੀ ਦਮ ਕਿਉ ਹੋਤੀ ਸਾਟ, ਰਾਵਣ ਹੁਤੇ ਸੈ ਰੰਕ ਨੇ ਜਿਨ ਸਿਰ ਦੀਨੇ ਕਾਟ। ਸ਼ਿਵ ਜੀ ਦਾ ਅਟੁੱਟ ਭਗਤ ਸੀ, ਉਹਨਾਂ ਦਾ ਇਤਿਹਾਸ ਕਹਿੰਦਾ 10 ਵਾਰੀ ਸਿਰ ਵੱਢ ਕੇ ਸ਼ਿਵ ਜੀ ਦੇ ਚਰਨਾਂ ਵਿੱਚ ਭੇਟਾ ਕੀਤਾ ਹੋਇਆ। ਮੈਂ ਫਿਰ ਬੇਨਤੀ ਕਰਾਂ, ਦੇਖੋ ਸਾਡੇ ਗੁਰੂ ਸਾਹਿਬ ਨੇ 5 ਸੀਸ ਮੰਗੇ ਨੇ, ਜਿੱਥੇ ਬਿਲਕੁਲ ਗੁਰਮਤ ਹੈ, ਗੁਰਮਤ ਹੈ। ਤੇ ਉਹਨਾਂ ਨੇ, ਰਾਵਣ ਨੇ 10 ਵਾਰੀ ਸ਼ਿਵ ਜੀ ਨੂੰ ਪ੍ਰਸੰਨ ਕੀਤਾ। ਤੇ ਜਦੋਂ ਉਹਦਾ ਅਸੀਂ ਜ਼ਿਕਰ ਉਹਨੇ ਦੁਸ਼ਟ, ਅੱਜ ਕੀ ਕੀ ਅਸੀਂ ਅਤਿਆਚਾਰ ਕਰਦੇ ਹਾਂ, ਸਾਡੇ ਉੱਤੇ ਇੰਨੇ ਕੁ ਵਹਿਮ ਭਰਮ ਅੱਜ ਵੀ ਟਿਕੇ ਨੇ। ਜਦੋਂ ਰਾਵਣ ਦਾ ਪੁਤਲਾ ਸੜਦਾ, ਉੱਥੋਂ ਅਸੀਂ ਉਹ ਸੋਟੀਆਂ ਖਿੱਚ ਕੇ ਤੁਰੇ ਫਿਰਦੇ ਹਾਂ। ਕਮਾਲ ਦੀ ਗੱਲ ਹੈ। ਇੱਕ ਪਾਸੇ ਗੁਰੂ ਗ੍ਰੰਥ ਸਾਹਿਬ ਮਹਾਰਾਜ ਨੂੰ ਮੱਥਾ ਟੇਕਣੇ ਆ, ਇੱਕ ਪਾਸੇ ਬਾਣੀ ਪੜ੍ਹਦੇ ਹਾਂ। ਭਾਈ ਲੋੜ ਹੈ ਬਾਣੀ ਪੜ੍ਹ ਕੇ ਆਪਣੇ ਅੰਦਰੋਂ ਬੁਰਾਈਆਂ ਦਾ ਤਿਆਗ ਕਰੀਏ। ਲੋੜ ਹੈ ਜੋ Gurbani ਕਹਿ ਰਹੀ ਹੈ ਉਹਦੇ ਅਨੁਸਾਰ ਤੁਰਨ ਦਾ ਯਤਨ ਕਰੀਏ, ਫਿਰ ਤਾਂ ਸਾਡੀ ਜ਼ਿੰਦਗੀ ਦੇ ਵਿੱਚ ਨਵੀਂ ਸਵੇਰ ਹੈ। ਨਹੀਂ ਤੇ ਜਿਵੇਂ ਦੁਨੀਆ ਦਾ ਸਮਾਜ ਚੱਲ ਰਿਹਾ, ਅਸੀਂ ਉੱਦਾਂ ਹੀ ਚੱਲ ਰਹੇ ਹਾਂ। ਅੱਜ ਤੱਕ ਕਿਸੇ ਨੇ ਹਾਂ ਦਾ ਨਾਅਰਾ ਮਾਰਿਆ ਵੀ ਭਾਈ ਹੁਣ ਬਸ ਕਰੀਏ? ਸਾਡਾ ਕਿੰਨਾ ਕਿੰਨਾ ਨੁਕਸਾਨ ਹੁੰਦਾ ਹੈ, ਕਿੰਨਾ ਕਿੰਨਾ ਸਾਡਾ ਪੈਸਾ ਬਰਬਾਦ ਹੁੰਦਾ, ਕਿੰਨਾ ਕਿੰਨਾ ਸਾਡਾ ਸਮਾਂ ਬਰਬਾਦ ਹੁੰਦਾ। ਆਪਣੇ ਘਰਾਂ ਦੇ ਵਿੱਚ Gurbani ਦੀ ਵਿਚਾਰ ਕਰੀਏ, ਆਪਣੇ ਬੱਚਿਆਂ ਨੂੰ ਇਦਾਂ ਦੇ ਸ਼ਬਦ ਕਹੀਏ ਵੀ ਬੇਟਾ ਪੜ੍ਹੋ ਤੇ ਇਹਨਾਂ ਦੇ ਅਰਥ ਪੜ੍ਹੋ, ਫਿਰ ਸਾਡੀ ਜ਼ਿੰਦਗੀ ਵਿੱਚ ਨਵੀਂ ਸਵੇਰ ਆਉਣੀ ਹੈ ਭਾਈ। ਨਹੀਂ ਤਾਂ ਬਸ ਚੱਲੀ ਜਾ ਰਿਹਾ। ਅੱਜ ਕਿੰਨੇ ਕੁ ਜਿਹੜੀਆਂ ਅੱਜ ਵਾਲੇ ਦਿਨ ਅਸੀਂ ਪ੍ਰਣ ਕੀਤਾ ਵੀ ਬੁਰਾਈਆਂ ਅਸੀਂ ਤਿਆਗਾਂਗੇ ਜੀਵਨ ਵਿੱਚ, ਫਿਰ ਤਾਂ ਨਵੀਂ ਸਵੇਰ ਆਵੇਗੀ। ਤੇ ਜੇ ਉੱਥੇ ਦੀਆਂ ਉੱਥੇ ਪਰਿਕਰਮਾ ਹੋ ਰਹੀਆਂ ਨੇ ਹਰ ਸਾਲ, ਫਿਰ ਜ਼ਿੰਦਗੀ ਦੇ ਵਿੱਚ ਨਿਖਾਰ ਨਹੀਂ ਆਉਣਾ। ਚਲੇ ਤਾਂ ਅਸੀਂ ਸਾਰਿਆਂ ਨੇ ਜਾਣਾ। ਅੱਜ ਰਾਮ ਦੀ ਜੈ ਜੈਕਾਰ ਤਾਂ ਸੀ ਕਿਉਂਕਿ ਉਹ ਜਿੱਤ ਗਿਆ ਸੀ। ਹੁਣ ਮੈਂ ਪਿੱਛੇ ਅਰਜ਼ ਕਰਕੇ ਆਇਆ, ਹਾਰੇ ਦੇ ਨਾਲ ਗਿਆਨ ਦੇ ਧਨੀ ਨਹੀਂ ਚੱਲਦੇ, ਕਲਮ ਦੇ ਧਨੀ ਨਹੀਂ ਚੱਲਦੇ, ਜਿੱਤੇ ਦੀ ਜੈ ਜੈਕਾਰ ਆ। ਤੁਸੀਂ ਆਮ ਕਹਿੰਦੇ ਨੇ ਚੜ੍ਹਦੇ ਨੂੰ ਸਲਾਮਾਂ ਕਿਉਂ ਹੁੰਦੀਆਂ ਨੇ? ਕੋਈ ਛਿਪਦੇ ਨੂੰ ਸਲਾਮਾਂ ਕਰਦਾ?
ਤੇ ਸਾਨੂੰ ਲੋੜ ਹੈ ਭਾਈ ਗਿਆਨ ਨੂੰ ਧਾਰਨ ਕਰਕੇ ਆਪਣੇ ਜੀਵਨ ਦੇ ਵਿੱਚ ਗੁਰੂ ਦੀ ਸਿੱਖਿਆ ਨੂੰ ਵਸਾਈਏ ਤੇ ਗੁਰੂ ਗ੍ਰੰਥ ਸਾਹਿਬ ਮਹਾਰਾਜ ਦਾ ਸ਼ਬਦ ਸਾਡੇ ਜੀਵਨ ਦਾ ਆਧਾਰ ਬਣ ਜਾਏ। ਤੇ ਕਦੀ ਮਾਣ ਨਾ ਕਰੋ, ਕਿਉਂਕਿ Gurbani ਦੇ ਭਾਈ ਸਾਹਿਬ ਜੀ ਸ਼ਬਦ ਦਰਸਾ ਕੇ ਗਏ ਸਨ, 1 ਲੱਖ ਪੂਤ 1.25 ਲੱਖ ਨਾਤੀ ਤੇ ਰਾਵਣ ਘਰ ਦੀਆ ਨਾ ਬਾਤੀ। ਬਸ ਇੱਕ ਜੀਵਨ ਤੋਂ ਮਾੜੀ ਜਿਹੀ ਗਲਤੀ ਨੇ ਕਿੱਥੋਂ ਤੋਂ ਕਿੱਥੇ ਤੱਕ ਪਹੁੰਚਾ ਦਿੱਤਾ। ਤੇ ਜੇ ਉਸ ਨੂੰ ਪ੍ਰੋਪਰ ਤੁਸੀਂ ਐਨ ਬਿਲਕੁਲ ਬਾਣੀ ਦੇ ਨਿਚੋੜ ਨਾਲ ਦੇਖੋਗੇ ਤੇ ਰਾਵਣ ਦਾ ਬਹੁਤਾ ਕਸੂਰ ਨਹੀਂ ਸੀ। ਹਰੇਕ ਜੀਵਨ ਦੇ ਵਿੱਚ ਉਹ ਪਰਪੱਕ ਸੀ। ਠੀਕ ਹੈ, ਬੰਦੇ ਦੇ, ਇਨਸਾਨ ਦੇ ਜੀਵਨ ਵਿੱਚ ਉਤਰਾਅ ਚੜ੍ਹਾਅ ਜ਼ਰੂਰ ਆਉਂਦੇ ਨੇ, ਪਰ ਜਦੋਂ ਅਸੀਂ Gurbani ਦੀ ਸੇਧ ਲੈ ਕੇ ਤੁਰਾਂਗੇ ਤੇ ਸਾਡੇ ਜੀਵਨ ਵਿੱਚ ਗੁਰੂ ਦੀਆਂ ਬਖਸ਼ਿਸ਼ਾਂ ਆਉਣਗੀਆਂ। ਬਸ ਲੋੜ ਹੈ ਸਾਨੂੰ ਰੁਮਾਲਾ ਚੁੱਕ ਕੇ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੇ ਦਰਸ਼ਨ ਕਰੀਏ ਤੇ ਇਹਦੇ ਅੰਦਰੋਂ ਹੀ ਸਾਨੂੰ ਸਿੱਖਿਆ ਮਿਲਣੀ ਹੈ। ਭੂਲੇ ਮਾਰਗ ਜਿਨੈ ਬਤਾਇਆ, ਐਸਾ ਗੁਰ ਵਡਭਾਗੀ ਪਾਇਆ। ਸਿਮਰ ਮਨਾ RAM ਨਾਮ ਚਿਤਾਰੇ, ਬਸ ਰਹਿ ਹਿਰਦੈ ਗੁਰ ਚਰਨ ਪਿਆਰੇ। ਭੂਲੇ ਸਿੱਖ ਗੁਰੂ ਸਮਝਾਏ, ਊਜੜ ਜਾਂਦੇ ਮਾਰਗ ਪਾਏ। ਗੁਰੂ ਗ੍ਰੰਥ ਸਾਹਿਬ ਮਹਾਰਾਜ ਸਾਨੂੰ ਭੁੱਲਿਆਂ ਨੂੰ ਸਮਝਾਉਂਦੇ ਨੇ, ਉਹ ਸਿੱਖਾਂ ਆਣ ਕੇ ਇੱਕ ਵਾਰੀ ਬੇਨਤੀ ਤਾਂ ਕਰ, ਹੱਥ ਜੋੜ ਕੇ ਅੱਜ ਕਹਿ, ਹੁਣ ਤੱਕ ਜੋ ਮੈਂ ਕਮਾਇਆ ਮੇਰੇ ਮਾਲਕਾ ਉਹ ਕਰਮ ਕਾਂਡ ਹੀ ਸੀ, ਤੇ ਅੱਜ ਤੇਰੇ ਦਰ ਤੇ ਆ ਗਿਆ ਵਾਂ, ਅੱਜ ਤੋਂ ਬਾਅਦ ਗੁਰਮਤਿ ਦੀ ਰੋਸ਼ਨੀ ਥੱਲੇ ਆਪਣਾ ਜੀਵਨ ਬਤੀਤ ਕਰਾਂਗਾ। ਅੱਜ ਅੰਦਰੋਂ ਜੁੜ ਕੇ ਗਇਓ, ਸਗਲ ਦਵਾਰ ਕੋ ਛਾੜ ਕੇ ਗਇਓ ਤੁਹਾਰੋ ਦੁਆਰ, ਬਾਹੇ ਗਏ ਕੀ ਲਾਜ ਅਸ ਗੋਬਿੰਦ ਦਾਸ ਤੁਹਾਰ। ਅੱਜ ਅੰਦਰੋਂ ਜੁੜ ਕੇ ਗੁਰੂ ਗ੍ਰੰਥ ਸਾਹਿਬ ਮਹਾਰਾਜ ਨੂੰ ਬਚਨ ਕਹਿਓ, ਦਾਤਿਆ ਅਬ ਹਮ ਚੱਲੀ ਠਾਕੁਰ ਪੈਹਾਰ, ਜਬ ਕੀ ਸ਼ਰਨ ਪ੍ਰਭੂ ਕੀ ਆਈ, ਰਾਖ ਪ੍ਰਭੂ ਭਾਵੇਂ ਮਾਰ। ਅੱਜ ਅੰਦਰੋਂ ਜੁੜ ਕੇ ਕਿਹੋ, ਪ੍ਰਭ ਜੀਓ ਖਸਮਾਨਾ ਕਰ ਪਿਆਰੇ, ਬੁਰੇ ਭਲੇ ਹਮ ਠਾਰੇ, ਰਾਖ ਪੈਜ ਨਾਮ ਆਪਣੇ ਕੀ ਕਰਨ ਕਰਾਵਣ ਹਾਰੇ। ਤੁਹਾਡੇ ਗੁਰੂ ਦਾ ਤੇ ਜਿਗਰਾ ਹੀ ਬੜਾ ਵੱਡਾ ਹੈ। ਇੱਥੇ ਰੋਜ਼ ਪੜ੍ਹੇ ਜਾਂਦੇ ਨੇ ਸ਼ਬਦ, ਹਮ ਮੈਲੇ ਤੁਮ ਊਜਲ ਕਰਤੇ, ਹਮ ਨਿਰਗੁਣ ਤੂੰ ਦਾਤਾ, ਹਮ ਮੂਰਖ ਤੁਮ ਚਤੁਰ ਸਿਆਣੇ, ਤੂੰ ਸਰਬ ਕਲਾ ਕਾ ਗਿਆਤਾ। ਮਾਧੋ ਹਮ ਐਸੇ ਤੂੰ ਐਸਾ, ਹਮ ਪਾਪੀ ਤੁਮ ਪਾਪ ਖੰਡਨ ਨੀਕੋ ਠਾਕੁਰ ਦੇਸਾ। ਫਿਰ ਗੁਰੂ ਗ੍ਰੰਥ ਸਾਹਿਬ ਮਹਾਰਾਜ ਸਾਡੇ ਜੀਵਨ ਵਿੱਚ ਬਖਸ਼ਿਸ਼ਾਂ ਕਰਨਗੇ। ਇਹ ਸੀ ਪਾਵਨ ਅੱਜ ਦਾ ਇਤਿਹਾਸ ਔਰ Gurbani ਦੇ ਵਿੱਚੋਂ ਜੋ ਗੁਰੂ ਗ੍ਰੰਥ ਸਾਹਿਬ ਮਹਾਰਾਜ ਨੇ ਉਸ ਵਿਦਵਾਨ ਦੇ ਨਾਲ ਇਨਸਾਫ ਕੀਤਾ ਹੈ। ਮੈਂ ਉਹ ਬਚਨ ਆਪ ਜੀ ਦੇ ਸਨਮੁਖ ਰੱਖਣ ਦਾ ਯਤਨ ਕੀਤਾ ਹੈ। ਪਾਵਨ ਬਾਣੀ ਦੀ ਵਿਚਾਰ ਕਰਦੇ ਹਾਂ ਔਰ ਉਹਨਾਂ ਦੇ ਪੱਖ ਨੂੰ ਵਿਚਾਰਦੇ ਹਾਂ, ਕਿੰਨੀ ਬੇਅੰਤ ਭੁੱਲਾਂ ਸਮਰੱਥ ਗੁਰੂ ਤੇ ਸਮਰੱਥ ਗੁਰੂ ਕੀ ਸੰਗਤ ਬਖਸ਼ਣ ਯੋਗ ਹੈ। ਅਸੀਸ ਦੀ ਦਾਤ ਬਖਸ਼ੋ ਜੀ। ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਰਾਮ।